ਹੈਲੋ, ਮੇਰਾ ਨਾਮ ਹੈ ਆਕਾਸ਼ਦੀਪ। ਸਨ 26 ਚੜਿਆ, ਅੱਜ ਨਵਾਂ ਸਾਲ ਆ ਤੇ ਇਹ ਮੇਰਾ ਬਲੌਗ ਆ ਅੱਜ ਦਾ, ਹਨਾ। ਸੋ ਮੈਂ ਆਪਣੀ ਚੈੱਕ ਕਰ ਰਿਹਾ ਸੀਗਾ ਵੀਡੀਓ ਤੇ ਯਾਰ ਦੋਸਤ ਆਇਆ ਸੀਗਾ ਰਾਤੀ, ਪਾਰਟੀ ਪੂਰਟੀ ਚੱਲੀ ਸੀ, ਹਨਾ, ਸਾਰੇ। ਕਲੀਅਰ ਹੋ ਜਾਊਗਾ ਥੋੜਾ ਫੇਸ। ਇਹ ਮੇਰੀ ਜੈਕਟ ਆ, ਮੈਂ ਲੈ ਕੇ ਚੱਲਿਆ ਸੀ ਯਾਰ ਜੈਕਟ ਆਪਣੀ। ਤੇ ਬਲੌਗ ਬਣਾਉਣਾ ਯਾਰ ਜ਼ਰੂਰੀ, ਕਿਉਂਕਿ ਸਾਰੇ ਬਣਾ ਰਹੇ, ਆਪਾਂ ਪਿੱਛੇ ਥੋੜੀ ਹਟ ਸਕਦੇ ਆ ਨਾ। ਤੇ ਸਟਰਗਲ ਵੀ ਕਰਨੀ ਆ, ਠੀਕ ਆ। ਇਸ ਲਾਈਨ 'ਚ ਤਾਂ ਮੈਂ ਸ਼ੁਰੂ ਤੋਂ, ਮੇਰੇ ਕੋਲ ਕੰਪਿਊਟਰ ਹੈ ਤੇ ਮੈਂ ਕਿਹਾ ਯਾਰ ਇਹ ਕੰਮ ਨੂੰ ਕਿੱਦਾਂ ਛੱਡ ਸਕਦੇ ਆ ਨਾ ਆਪਾਂ, ਤਾਂ ਇਸ ਕਰਕੇ ਇਹ ਵੀ ਜ਼ਰੂਰੀ ਰੱਖਿਆ ਨਾਲ ਕੰਮ ਵੀ ਨਹੀਂ ਯਾਰ ਅਸੀਂ ਕਿਉਂ ਪਿੱਛੇ ਰਹੀਏ ਨਾ, ਸਾਰੀ ਦੁਨੀਆ ਬਲੌਗਿੰਗ ਕਰ ਰਹੀ ਆ, ਹਨਾ। ਤੇ ਮੈਂ ਵੀ ਜ਼ਰੂਰੀ ਸਮਝਿਆ ਤੇ ਮੇਰੀ ਸਟਰਗਲ ਆ, ਦੇਖ ਸਕਦੇ ਮੇਰੇ ਖਿਲਾਰੇ, ਉਹ ਮੇਰੀ ਲੈਬ ਦਾ ਸਮਾਨ ਇੱਧਰ ਮੈਂ ਟਿਕਾਇਆ ਸੀਗਾ ਸਾਰਾ। ਬੋਤਲਾਂ ਮੈਂ ਇੱਥੇ ਟਿਕਾਤੀਆਂ, ਕੋਈ ਇੱਥੋਂ ਚੁੱਕੋ ਜੋ ਜੋ ਚਾਹੀਦਾ ਪੜ੍ਹ ਕੇ ਫਿਰ ਮੈਂ ਲੈ ਜਾਂਦਾ। ਇਹ ਮੇਰਾ ਉਹ ਇੱਧਰ ਮੈਂ ਆਪਣੇ ਕੱਪੜੇ ਟਿਕਾ ਦਿੱਤੇ। ਸਟਰਗਲ ਯਾਰ ਕਰਨੀ ਯਾਰ, ਖੇਲ ਥੋੜੀ ਪਈ ਆ, ਪੈਸਾ ਕਮਾਉਣਾ ਖੇਲ ਪਈ, ਗੱਡੀਆਂ 'ਚ ਘੁੰਮਣਾ ਖੇਲ ਪਈ ਆ, ਹਨਾ। ਤੇ ਰਹਿਣਾ ਦੇਖ ਲਾ, ਇੱਥੇ ਪਾਰਟੀ ਸੀ ਆਪਣੀ ਤੇ ਉਹ ਮੇਰਾ ਢੇਰ ਲੱਗਾ ਪਿਆ ਕੱਪੜਿਆਂ ਦਾ, ਹਨਾ, ਦੇਖ ਸਕਦੇ ਆ। ਤੇ ਯਾਰ ਖੇਲ ਨਹੀਂ ਪਈ ਹੈਗੀ ਬਾਹਰ ਰਹਿਣਾ, ਬੜੈਲ ਦੇ ਵਿੱਚ ਰਹਿਣਾ ਖੇਲ ਨਹੀਂ ਪਈ ਖੇਲ। ਬਾਹਰ ਹਨੇਰਾ ਹੋ ਗਿਆ, ਬਾਰਿਸ਼ ਪੈ ਕੇ ਹਟੀ ਅੱਜ ਸਨ 26। ਯਾਰ ਲੌਕ ਲਾ ਕੇ ਜਾਣਾ ਪੈਣਾ ਬਾਹਰ, ਇਹਨੂੰ ਲੌਕ ਕਰਨਾ ਪੈਂਦਾ। ਇੱਥੇ ਮੁੰਡੇ ਦੇ ਕਮਰੇ 'ਚ ਹੋ ਗਈ ਚੋਰੀ। ਤੁਹਾਨੂੰ ਅੱਜ ਬੜੈਲ ਦਿਖਾਉਣਾ ਹੈ। ਬਾਰਿਸ਼ ਪੈ ਗਈ ਸ਼ਾਇਦ। ਬਾਰਿਸ਼, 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 ਬਾਰਿਸ਼ ਪੈ ਰਹੀ ਆ। ਬਾਰਿਸ਼ ਪੈ ਰਹੀ ਹੈ ਬਾਹਰ। ਮੈਂ ਆਇਆ ਬਾਰਿਸ਼ ਦੇ ਵਿੱਚ, ਬਾਰਿਸ਼ ਦੇ ਵਿੱਚ ਕੌਨਫੀਡੈਂਸ ਵੀ ਹੈ ਨਾ ਪੂਰਾ, ਕਿਉਂਕਿ ਹੈ ਨਹੀਂ ਕੋਈ ਉੱਪਰ ਤੇ ਮੈਂ ਆ ਗਿਆ ਉੱਪਰ। ਅੱਜ ਨਵੇਂ ਸਾਲ ਤੇ ਬਾਰਿਸ਼ ਬਹੁਤ ਵਧੀਆ ਲੱਗ ਰਿਹਾ, ਹਨਾ। ਇਹ ਰਿਹਾ ਬੜੈਲ ਦਾ ਵਿਊ। ਬਾਰਿਸ਼ ਜ਼ਿਆਦਾ ਹੋ ਰਹੀ ਹੈ ਯਾਰ। ਮੈਂ ਮਾਈਕ ਵੀ ਲਾਉਂਗਾ ਥੋੜਾ ਟਾਈਮ ਤੱਕ, ਥੋੜਾ ਭਜਨ ਵੀ ਚੱਲ ਰਿਹਾ। ਉਹ ਬੜੈਲ ਦਾ ਗੁਰਦੁਆਰਾ ਹਨਾ, ਇਹਨੂੰ ਕਹਿੰਦੇ ਆ ਕਿਲਾ, ਕਿਲਾ ਗੁਰਦੁਆਰਾ।
ਕਿਲ੍ਹਾ ਗੁਰਦੁਆਰਾ ਕਹਿੰਦੇ ਇਹਨੂੰ, ਕਿਲ੍ਹਾ ਗੁਰਦੁਆਰੇ ਦੇ ਕੋਲ ਹੀ ਰਹਿੰਦਾ ਮੈਂ ਯਾਨੀ ਕਿ। ਅੱਜ ਮੇਰੇ 'ਚ ਪੂਰਾ ਕੌਨਫੀਡੈਂਸ ਆ ਥੋੜਾ, ਨਵੇਂ ਸਾਲ ਤੇ ਇਹ ਵੀ ਸੋਚਿਆ ਵੀ ਬਾਹਰ ਨਿਕਲਾਂ। ਇਹ ਮੇਰੀ ਪਹਿਲੀ ਸੈਲਫੀ ਆ ਬਾਹਰ, ਸੈਲਫੀ ਸਟਿੱਕ ਨਾਲ ਮੈਂ ਪਹਿਲਾਂ ਆਸਮਾਨ ਦੇਖਿਆ ਵੀ ਮੈਂ ਬਾਹਰ, ਮੈਨੂੰ ਦੁਨੀਆ ਦੇਖੇਗੀ, ਹਨਾ? ਕਿਉਂਕਿ ਨਹੀਂ ਹਟਣਾ ਬਣਾਉਣੋਂ ਤਾਂ ਨਹੀਂ ਹਟਣਾ। ਮੈਨੂੰ ਕੌਨਫੀਡੈਂਸ ਵੀ ਤਾਂ ਆਇਆ ਨਾ, ਕੋਈ ਹੈ ਨਹੀਂ ਉੱਪਰ, ਤਾਂ ਇਸ ਕਰਕੇ ਸੈਲਫੀ ਸਟਿੱਕ ਚੱਕੀ ਮੈਂ ਬਾਹਰ ਆ ਗਿਆ। ਵਧੀਆ ਲੱਗ ਰਿਹਾ ਹਨਾ। ਲੈਂਟਰ ਪੈ ਰਹੇ ਆ, ਲੈਂਟਰ ਲੂੰਟਰਾਂ ਦੇ ਨਾਲ ਸਾਰਾ ਹੀ ਕੁਛ ਆ। ਉਹ ਤੱਕ ਹੈ ਗਲੀ ਹਨਾ, ਇੱਧਰ ਵੀ ਹੈ, ਇੱਧਰ ਚੋਰੀ ਆਰਾਮ ਨਾਲ ਹੈ, ਆਰਾਮ ਦੇ ਨਾਲ। ਧਿਆਨ ਨਾਲ ਭਰਾਵਾ, ਕਿਤੇ ਸੱਟਾਂ ਹੀ ਨਾ ਲੱਗ ਜਾਵੇ। ਇਹ ਮੇਰੀ ਚਾਦਰ ਪਈ ਹੋਈ ਆ, ਇੱਥੇ ਆ ਜੈਕਟ, ਉਹ ਮੀਟਰ ਲੱਗੇ ਹੋਏ ਆ ਹਨਾ। ਮੀਟਰ ਦੀਆਂ ਵੀ ਯੂਨਿਟਾਂ ਮੇਰੀਆਂ ਹੋ ਗਈਆਂ ਹੋਣੀਆਂ, 300 ਹੋ ਗਈਆਂ। ਆ ਮੇਰਾ ਸੈਂਟਰ ਵਾਲਾ 401 ਯੂਨਿਟ ਹਨਾ। ਤੇ ਮੇਰੀ ਪੈਂਟ ਵੀ ਰੁਲ ਰਹੀ ਆ ਇੱਥੇ ਪਈ ਹੋਈ। ਉਹ ਮੇਰੇ ਬਾਥਰੂਮ ਛੋਟੇ ਛੋਟੇ ਹਨਾ। ਖੇਲ ਪਈ ਆ ਯਾਰ, ਇਕੱਲੇ ਰਹਿਣਾ, ਲੋਕ ਲਾ ਕੇ ਹੀ ਜਾਣਾ ਪੈਂਦਾ ਬਾਈ। ਚਾਬੀ ਯਾਰ ਕਿੱਥੇ ਰੱਖਤੀ? ਲੋਕ ਵੀ ਖੋਲਣਾ ਤੇ ਤਾਂ ਮਿੰਟ 'ਚ ਚੋਰੀ ਹੋ ਸਕਦੀ ਹੈ। ਇੰਨਾ ਵਲੌਗ ਬਣਾਉਣ ਦੇ ਜਿਸ ਹਿਸਾਬ ਨਾਲ ਸਮਾਨ ਕੀਮਤੀ ਆ, ਸਮਾਨ ਕੀਮਤੀ ਹੈ ਤੇ ਉਸ ਹਿਸਾਬ ਨਾਲ ਹੀ ਅਗਰ ਮੈਂ ਆਹ ਵਾਲਾ ਲੋਕ ਹੁੰਦਾ ਨਾ ਮੇਰਾ, ਜੇ ਆਹ ਹੁੰਦਾ ਹੁਣ ਨੂੰ ਲੋਕ ਹਲਕਾ ਜਿਹਾ, ਹੁਣ ਨੂੰ ਤਾਂ ਮੇਰਾ ਸਾਰੇ ਭਾਂਡੇ ਭੁੰਡੇ ਲੈ ਜਾਣੇ ਸੀ ਚੱਕ ਕੇ, ਭਾਂਡੇ ਵੀ ਨਹੀਂ ਛੱਡਣੇ ਸੀ ਉਹਨਾਂ ਨੇ। ਨਾਲ ਦੇ ਮੁੰਡੇ ਦੇ ਭਾਂਡੇ ਤੱਕ ਨਹੀਂ ਛੱਡੇ ਉਹਨਾਂ ਨੇ, ਸਭ ਕੁਝ ਹੀ ਉਡਾਤਾ। ਇਸ ਕਰਕੇ ਬਾਹਰ ਕਿਤੇ ਰਹਿਣਾ, ਸਤਰਕ ਰਹਿਣਾ ਚਾਹੀਦਾ ਹਨਾ। ਤੇ ਮੈਂ ਚਿਕਨ ਵੀ ਬਣਾਇਆ ਸੀ, ਇੰਨਾ ਕੁ ਬਚਿਆ ਚਿਕਨ, ਤਵਾ ਚਿਕਨ। ਨਮਕੀਨ ਵੀ ਪਈ ਆ, ਪਾਰਟੀ ਹੋਈ ਨਾ ਰਾਤੀ, ਨਮਕੀਨ ਵੀ ਪਈ ਆ, ਨਮਕ ਵੀ ਪਿਆ, ਰੋਟੀ ਵੀ ਪਈ ਆ, ਬਾਰਿਸ਼ ਵੀ ਬਾਹਰ ਹੋ ਰਹੀ ਆ। ਤੇ ਚਣੇ ਵੀ ਮੈਂ ਭਿਗੋ ਦਿੱਤੇ। ਚਣੇ ਯਾਰ ਭਿਗੋ ਕੇ ਰੱਖ ਦਿੰਦਾ, ਨਹੀਂ ਤਾਂ ਰਾਤ ਨੂੰ ਆਲਸੀ ਜਿਹਾ ਬਣ ਜਾਂਦਾ, ਆ ਕੇ ਡਿੱਗਣਾ ਹੀ ਹੁੰਦਾ ਵਾ ਬਿਸਤਰੇ ਤੇ। ਇਸ ਚੱਕਰ ਦੇ ਵਿੱਚ ਆਹ ਖਲਾਰਾ ਪਿਆ, ਥੋੜਾ ਸਫਾਈ ਕਰੂੰਗਾ। ਸਫਾਈ ਦੀ ਤਾਂ ਵੈਸੇ ਕੋਈ ਲੋੜ ਹੀ ਨਹੀਂ। ਪੀਸੀ ਮੇਰਾ ਹੋ ਗਿਆ ਬੰਦ।
ਇਹਨੂੰ ਯਾਰ ਚਾਰਜ ਲਾ ਦਾਂ। ਓਹੋ, ਲਾਈਟ ਬੰਦ ਹੋ ਜਾਏਗੀ ਅਗਰ ਮੈਂ ਇਹਨੂੰ ਉੱਧਰ ਲਾਇਆ ਸੁੱਚ ਨੂੰ, ਤਾਂ ਇਹ ਵਾਲਾ ਬੱਲਬ ਬੰਦ ਹੋ ਜਾਏਗਾ ਜਿਹੜਾ ਆਪ ਨੂੰ ਬਰਾਈਟਨੈਸ ਦੇ ਰਿਹਾ ਵਧੀਆ, ਬੂਥੀ ਚਮਕ ਰਹੀ ਹੈ ਜਿਹਦੇ ਚੱਕਰ 'ਚ, ਹਨਾ। ਤੋ ਚਲੋ ਠੀਕ ਹੈ ਜੀ, ਇਹ ਰਿਹਾ ਮੇਰਾ ਸਨ 26 ਦਾ ਬਲੌਗ। ਤੇ ਸਨ 26 'ਚ ਪਹੁੰਚ ਗਿਆ ਮੈਂ ਸਟਰਗਲ ਕਰਦਾ ਕਰਦਾ, ਹਨਾ। ਸਨ 12 ਚੋਂ ਘਰੋਂ ਨਿਕਲਿਆ ਸੀ ਮੈਂ, ਅੱਜ 26 ਚੜ੍ਹ ਗਿਆ। ਅੱਜ ਵੀ ਕਿਰਾਏ ਤੇ ਹੀ ਆ ਹੱਲੇ ਮੈਂ। ਬਣਾਇਆ ਬਣੂਇਆ ਤਾਂ ਕੁਛ ਨਹੀਂ, ਆਹ ਹੀ ਬਣਾਇਆ ਬਸ। ਟੇਬਲ ਚੱਕੀ ਫਿਰ ਰਿਹਾ, ਟੇਬਲ ਵੀ ਖਰੀਦਿਆ ਤੇ ਫਰਿੱਜ ਵੀ ਖਰੀਦੀ। ਕੱਲੀ ਕੱਲੀ ਇਸ ਕਮਰੇ 'ਚ ਮੈਂ ਚੀਜ਼ ਖਰੀਦੀ ਆ, ਇੱਕ ਇੱਕ ਚੀਜ਼ ਮੈਂ ਖੁਦ ਬਣਾਈ, ਇੱਕ ਚਮਚ ਵੀ ਮੇਰਾ ਖਰੀਦਿਆ ਖੁਦ ਦਾ, ਕਿਸੇ ਦਾ ਕੁਛ ਨਹੀਂ ਹੈਗਾ ਇਹਦੇ ਵਿੱਚ। ਕੰਮ ਕਰਿਆ, ਸਟਰਗਲ ਕਰੀ, ਕੱਪੜੇ ਲੈ ਘਰੋਂ ਇੱਕ ਵਰਦੀ ਲੈ ਕੇ ਨਿਕਲਿਆ ਸੀਗਾ ਮੈਂ, ਹਨਾ। ਕੱਪੜੇ ਵੀ ਲੈ ਲਏ, ਪੀਸੀ ਵੀ ਲੈ ਲਿਆ, ਕੰਪਿਊਟਰ ਲੈ ਕੇ ਆਇਆ, ਸੌਰੀ, ਘਰੋਂ ਮੈਂ ਕੰਪਿਊਟਰ ਚੱਕ ਕੇ ਲਿਆਂਦਾ ਆਹ ਵਾਲਾ। ਸਿਰਫ ਔਰ ਸਿਰਫ ਟੇਬਲ ਲਿੱਤਾ, ਇਹ ਵੀ ਲਿੱਤਾ, ਚਾਰਜਰ ਵੀ ਲਿੱਤਾ, ਹੈੱਡਫੋਨ ਵੀ ਲਿੱਤੇ ਭਰਾਵਾ, ਆ ਵੀ ਲੈ ਕੇ ਰੱਖਿਆ ਹੋਇਆ ਆ ਬੁਖਾਰ ਚੈੱਕ ਕਰਨ ਵਾਲਾ। ਇੱਕ ਇੱਕ ਚਮਚ, ਇੱਕ ਇੱਕ ਸੂਈ ਮੈਂ ਖੁਦ ਖਰੀਦੀ ਬਣਾਈ। ਇਹਨੂੰ ਕਹਿੰਦੇ ਸਟਰਗਲ। ਉਹ ਬੇਵਕੂਫਾਂ ਵਾਲੀ ਸਟਰਗਲ। ਉਹ ਯਾਰ ਠੀਕ ਹੈ, ਮੇਰਾ ਫੋਨ ਆ ਗਿਆ ਤੇ ਆਪਾਂ ਅੱਜ ਦਾ ਬਲੌਗ ਇੱਥੇ ਬੰਦ ਕਰਦੇ ਹਾਂ।